ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਲਾਲ ਸੁੱਕੀ ਹੋਈ ਲਾਲ ਮਿਰਚ ਦੀ ਚਟਨੀ। ਨਾਲ ਥੋੜਾ ਜਿਹਾ ਆਪਾਂ ਇਹਦੇ ਲਸਣ ਲਵਾਂਗੇ। ਆ ਦੇਖੋ, ਇਸ ਤਰ੍ਹਾਂ ਕਰਕੇ ਲਾਲ ਮਿਰਚ ਨੂੰ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ ਸੀਗਾ। ਇੱਧਰ ਆਪਾਂ ਨਮਕ ਲਿਆ ਤੇ ਥੋੜਾ ਜਿਹਾ ਆਪਾਂ ਲਸਣ ਦੀਆਂ ਕਲੀਆਂ ਲਈਆਂ। ਹੁਣ ਆਪਾਂ ਇਹਨੂੰ ਮਿਰਚ ਨੂੰ ਕੱਢਾਂਗੇ, ਪਾਣੀ ਇਹਦਾ ਨਿਚੋੜ ਦਾਂਗੇ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਬੀਆਂ ਨੂੰ ਆਪਾਂ ਜਮਾਂ ਹੀ ਮਤਲਬ ਕਿ ਮੈਸ਼ ਕਰ ਦੇਣਾ ਵਾ। ਉਸ ਤੋਂ ਬਾਅਦ ਆਪਾਂ ਲਸਣ ਦੀਆਂ ਕਲੀਆਂ ਪਾਵਾਂਗੇ ਥੋੜੀ, ਕਿਉਂਕਿ ਜ਼ਿਆਦਾ ਖਾਂਦੇ ਨਹੀਂਗੇ। ਇਹ ਪੁਰਾਣੇ ਜ਼ਮਾਨੇ 'ਚ ਲਾਲ ਮਿਰਚ ਦੀ ਚਟਨੀ ਮਤਲਬ ਇਹ ਦੇਸੀ ਤਰੀਕੇ ਨਾਲ ਹੀ ਆ, ਬਹੁਤ ਜ਼ਿਆਦਾ ਲੋਕੀ ਖਾਂਦੇ ਸੀਗੇ। ਹੁਣ ਤਾਂ ਮਿਰਚ ਖਾਧੀ ਨਹੀਂ ਜਾਂਦੀ। ਇਹਨੂੰ ਵੀ ਚੰਗੀ ਤਰ੍ਹਾਂ ਕੁੱਟ ਲਾਂਗੇ, ਨਮਕ ਆਪਾਂ ਲਾਸਟ ਤੇ ਪਾਵਾਂਗੇ। ਜ਼ਿਆਦਾ ਆਪਾਂ ਲਸਣ ਵੀ ਨਹੀਂ ਪਾਇਆਗਾ ਗਰਮੀ ਕਰਕੇ। ਇਹ ਸਿਲਵੱਟੇ ਦੇ ਉੱਤੇ ਵੀ ਬਹੁਤ ਵਧੀਆ ਰਗੜੀ ਜਾਂਦੀ ਆ, ਉਹ ਆਪਣੇ ਪਾਸ ਹੈ ਨਹੀਂ ਸੀਗਾ, ਇਸ ਕਰਕੇ ਇਹਦੇ ਤੇ ਇਹਦੇ ਚ ਪਾਉਣ ਜੋਗੀ ਬਣਨੀ। ਹੁਣ ਆਪਾਂ ਨਮਕ ਪਾ ਦਾਂਗੇ। ਨਮਕ ਤਾਂ ਕਿ ਥੋੜਾ ਜਿਹਾ ਜ਼ਿਆਦਾ ਹੀ ਪਊਗਾ। ਹੁਣ ਆਪਾਂ ਚੰਗੀ ਤਰ੍ਹਾਂ ਰਗੜ ਲਾਂਗੇ। ਕੀ ਕਰਾਂਗੇ, ਇੱਕ ਕੌਲੀ 'ਚ ਕੱਢ ਲਾਂਗੇ। ਤਵਾ ਰੱਖ ਲਿਆ ਆਪਾਂ ਚੁੱਲ੍ਹੇ ਦੇ ਉੱਪਰ। ਇਹਦੇ ਉੱਪਰ ਆਪਾਂ ਦੇਸੀ ਘਿਓ ਪਾਵਾਂਗੇ, ਚਟਨੀ ਨੂੰ ਤੜਕਾ ਲਾਵਾਂਗੇ। ਥੋੜਾ ਜਿਹਾ ਆਪਾਂ ਇਹਦੇ ਤੇ ਜੀਰਾ ਪਾ ਦਾਂਗੇ। ਹੁਣ ਆਪਾਂ ਚਟਨੀ ਪਾ ਲਾਂਗੇ। ਕਲੋਜ਼ ਕਰ ਲਾ।
ਚਲੋ।
ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਤੜਕਾ ਲਾ ਲਾਂਗੇ। ਇਹ ਦੇਸੀ ਘਿਓ ਦੇ ਵਿੱਚ ਹੀ ਤੜਕਾ ਲਾਉਣਾ ਵਾ। ਬੰਦ ਨਾ ਕਰਿਓ, ਕਿਉਂਕਿ ਇਹਦੇ ਵਿੱਚ ਆਪਾਂ ਲਸਣ ਪਾਇਆ ਨਾ, ਲਸਣ ਚੰਗੀ ਤਰ੍ਹਾਂ ਭੁੱਜ ਜੂਗਾ, ਨਾਲੇ ਮਿਰਚ ਨੂੰ ਤੜਕਾ ਹੋ ਜਾਊਗਾ। ਘਿਓ ਆਪਾਂ ਥੋੜਾ ਜਿਹਾ ਹੋਰ ਪਾ ਲਾਂਗੇ।
ਆਪਣੀ ਚਟਨੀ ਤਿਆਰ ਹੋ ਗਈ ਆ, ਹੁਣ ਆਪਾਂ ਇਹਨੂੰ ਕੱਢ ਲਾਂਗੇ। ਇਹ ਇੱਕ ਦੇਸੀ ਤਰੀਕੇ ਨਾਲ ਚਟਨੀ ਬਣ ਕੇ ਤਿਆਰ ਹੋ ਜਾਂਦੀ ਆ, ਮਤਲਬ ਤੜਕਾ ਲਾ ਕੇ ਜ਼ਿਆਦਾ ਟੇਸਟੀ ਬਣ ਜਾਂਦੀ ਹੈ। ਉਵੇਂ ਥੋੜਾ ਜਿਹਾ ਲਸਣ ਕੱਚਾ ਕੱਚਾ ਲੱਗਦਾ ਵਾ, ਵੈਸੇ ਵੀ ਆਪਾਂ ਖਾ ਸਕਦੇ ਆ, ਹੈਲਥੀ ਹੁੰਦਾ ਆਪਣੇ ਲਈ ਲਸਣ ਵੀ। ਹੁਣ ਆਪਾਂ ਇਹਨੂੰ ਕੱਢ ਲਾਂਗੇ। ਰੁਕ ਜਾ ਬਾਈ।